ਕੀ ਤੁਹਾਡੇ ਕੋਲ ਹੈ ਪੈਨ ਕਾਰਡ? ਪੰਜ-ਪੰਜ ਹਜ਼ਾਰ ਰੁਪਏ ਦਾ ਮਿਲੇਗਾ ਲਾਭ, ਇਹ ਦਸਤਾਵੇਜ਼ ਲੱਗਣਗੇ। ਜਿਨ੍ਹਾਂ ਕੋਲ ਪੈਨ ਕਾਰਡ ਹੈਗਾ ਤਾਂ ਉਹਨਾਂ ਦੇ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਤੁਹਾਨੂੰ ਲਾਭ ਕਿਸ ਤਰੀਕੇ ਨਾਲ ਮਿਲੇਗਾ, ਇਸ ਬਾਰੇ ਪੂਰੀ ਅਪਡੇਟ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਤੁਹਾਡੇ ਕੋਲ ਪੈਨ ਕਾਰਡ ਹੈਗਾ, ਪੈਨ ਕਾਰਡ ਇੱਕ ਮਹੱਤਵਪੂਰਨ ਦਸਤਾਵੇਜ਼ ਹੈ ਜਿਸ ਦੀ ਵਰਤੋਂ ਬੈਂਕਾਂ ਦੇ ਵਿੱਚ ਜਾਂ ਹੋਰ ਸਰਕਾਰੀ ਕੰਮਾਂ ਦੇ ਵਿੱਚ ਕੀਤੀ ਜਾਂਦੀ ਹੈ, ਜਾਂ ਕੋਈ ਸਕੀਮਾਂ ਦੇ ਵਿੱਚ ਲਾਭ ਲੈਣਾ ਹੋਵੇ ਤਾਂ ਉੱਥੇ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਜੇ ਤੁਹਾਡੇ ਕੋਲ ਪੈਨ ਕਾਰਡ ਹੈਗਾ ਤਾਂ ਇਹ ਖਬਰ ਤੁਹਾਡੇ ਲਈ ਹੈ, ਪੂਰੀ ਜਾਣਕਾਰੀ ਜ਼ਰੂਰ ਸੁਣ ਕੇ ਜਾਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੀ ਹਾਂ, ਹੁਣ ਪੈਨ ਕਾਰਡ ਤੇ ਵੀ ਮਿਲੇਗਾ ਲੋਨ, ਅਪਲਾਈ ਕਰਨਾ ਵੀ ਬਹੁਤ ਸੌਖਾ, ਜਾਣੋ ਤਰੀਕਾ। ਜੀ ਹਾਂ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਤੁਹਾਨੂੰ ਐਮਰਜੈਂਸੀ ਵਿੱਚ ਤੁਰੰਤ ਪੈਸੇ ਦੀ ਲੋੜ ਹੈ ਤਾਂ ਪਰਸਨਲ ਲੋਨ ਇੱਕ ਵਧੀਆ ਆਪਸ਼ਨ ਹੈ। ਇਸ ਵਿੱਚ ਤੁਹਾਨੂੰ ਨਾ ਸਿਰਫ ਤੁਰੰਤ ਪੈਸੇ ਮਿਲਦੇ ਹਨ, ਸਗੋਂ ਇਸ ਨੂੰ ਵਾਪਸ ਕਰਨ ਦੇ ਕਈ ਆਪਸ਼ਨ ਵੀ ਹਨ। ਹੁਣ ਤੁਸੀਂ ਸਿਰਫ ਪੈਨ ਕਾਰਡ ਦੀ ਮਦਦ ਨਾਲ ਪੰਜ ਹਜ਼ਾਰ ਰੁਪਏ ਤੱਕ ਦਾ ਲੋਨ ਲੈ ਸਕਦੇ ਹੋ। ਇਸ ਲਈ ਅਰਜ਼ੀ ਦੇਣ ਦੀ ਪ੍ਰਕਿਰਿਆ ਬਹੁਤ ਹੀ ਆਸਾਨ ਹੈ। ਜੀ ਹਾਂ, ਪੰਜ ਪੰਜ ਹਜ਼ਾਰ ਰੁਪਏ ਦਾ ਤੁਹਾਨੂੰ ਲਾਭ ਮਿਲੇਗਾ ਇਸ ਯੋਜਨਾ ਦੇ ਰਾਹੀਂ ਪੈਨ ਕਾਰਡ ਦੇ ਉੱਤੇ। ਜੀ ਹਾਂ, ਪੈਨ ਕਾਰਡ ਦੇ ਉੱਤੇ ਤੁਹਾਨੂੰ ਲਾਭ ਮਿਲਦਾ ਹੈ ਪੰਜ ਪੰਜ ਹਜ਼ਾਰ ਰੁਪਏ ਦਾ ਤੇ ਤੁਹਾਨੂੰ ਤੁਰੰਤ ਹੀ ਜਿਹੜੇ ਪੈਸੇ ਤੁਹਾਡੇ ਖਾਤੇ ਵਿੱਚ ਆਉਣਗੇ। ਤਾਂ ਦੇਖ ਸਕਦੇ ਹੋ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਜ਼ਰੂਰੀ ਡਾਕੂਮੈਂਟ, ਜਦੋਂ ਤੁਸੀਂ ਲੋਨ ਅਪਲਾਈ ਕਰਦੇ ਹੋ ਤਾਂ ਜ਼ਿਆਦਾਤਰ ਪੈਨ ਕਾਰਡ ਦੀ ਲੋੜ ਪੈਂਦੀ ਹੈ, ਪਰ ਹੁਣ ਤੁਸੀਂ ਆਪਣੇ ਕ੍ਰੈਡਿਟ ਕਾਰਡ, ਕ੍ਰੈਡਿਟ ਸਕੋਰ ਤੇ ਪਛਾਣ ਦੇ ਆਧਾਰ ਤੇ ਪੈਨ ਕਾਰਡ ਦੇ ਪੰਜ ਹਜ਼ਾਰ ਰੁਪਏ ਦਾ ਕਰਜ਼ਾ ਲੈ ਸਕਦੇ ਹੋ। ਡਿਜੀਟਲ ਲੈਂਡਿੰਗ ਐਪਸ ਅਤੇ ਐਨ ਬੀ ਐਫ ਸੀ ਦੇ ਨਾਲ ਬਹੁਤ ਸਾਰੇ ਬੈਂਕ ਹਨ, ਤਾਂ ਦੇਖ ਸਕਦੇ ਹੋ। ਆਓ ਜਾਣਦੇ ਹਾਂ ਪੈਨ ਕਾਰਡ ਦੇ ਲੋਨ ਕਿਵੇਂ ਲੈਣ ਦਾ ਤਰੀਕਾ। ਸਭ ਤੋਂ ਪਹਿਲਾਂ ਪਤਾ ਲਗਾਓ ਕਿ ਤੁਹਾਡਾ ਕਿਹੜਾ bank N B S F C limited ਦੇ ਨਾਲ ਮਿਨੀਮਮ ਅਕਾਊਂਟ ਤੇ ਲੋਨ ਦਿੰਦਾ ਹੈ। ਹੁਣ ਇਹ ਸਮਝਣਾ ਜ਼ਰੂਰੀ ਹੈ ਕਿ ਇਸ 'ਤੇ ਕਿੰਨਾ ਵਿਆਜ ਲੱਗਦਾ ਹੈ, ਪ੍ਰੋਸੈਸਿੰਗ ਫੀਸ ਕਿੰਨੀ ਹੈ, ਕਿੰਨੇ ਸਮੇਂ ਲਈ ਲੋਨ ਵਾਪਸ ਕਰਨਾ ਹੈ। ਇਸ ਤਰ੍ਹਾਂ ਤੁਸੀਂ ਆਪਣੇ ਲਈ ਇੱਕ ਬਿਹਤਰ ਵਿਕਲਪ ਲੱਭ ਸਕਦੇ ਹੋ। ਹੁਣ ਲੋਨ ਦੇਣ ਦੀ ਵੈੱਬਸਾਈਟ 'ਤੇ ਸ਼ਾਖਾ 'ਤੇ ਜਾਓ ਤੇ ਅਰਜ਼ੀ ਦਿਓ। ਜੀ ਹਾਂ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ, ਇਸ ਦੇ ਵਿੱਚ ਤੁਹਾਨੂੰ ਪਛਾਣ ਦੇ ਰੂਪ ਦੇ ਵਿੱਚ ਤੁਹਾਡਾ ਆਧਾਰ ਕਾਰਡ, ਆਮਦਨ ਦਾ ਸਬੂਤ ਦੇਣਾ ਪੈ ਸਕਦਾ। ਤਾਂ ਜਲਦੀ ਜਲਦੀ ਤੁਸੀਂ ਇਸ ਯੋਜਨਾ ਦਾ ਲਾਭ ਉਠਾ ਸਕਦੇ ਹੋ। ਤੁਹਾਡੇ ਕੋਲ ਜੇ ਪੈਨ ਕਾਰਡ ਹੈਗਾ ਤਾਂ ਤੁਹਾਨੂੰ ਪੰਜ ਪੰਜ ਹਜ਼ਾਰ ਰੁਪਏ ਤੱਕ ਦਾ ਲੋਨ ਜਿਹੜਾ ਮਿਲੇਗਾ। ਤਾਂ ਹੋਰ ਸਕੀਮਾਂ ਦੀ ਜਾਣਕਾਰੀ ਜਾਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।